SIREN ਵੱਜ ਚੁੱਕਾ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲਾਈਟ ਟੋਟਲ ਬੰਦ ਹੋ ਚੁੱਕੀ ਹੈ। ਸੋ ਇਸ SIREN ਦੇ ਨਾਲ ਇੱਕ ਲੋਕਾਂ ਨੂੰ ਅਲਰਟ ਕੀਤਾ ਗਿਆ ਕਿ ਅਗਰ ਖਤਰੇ ਦੀ ਘੰਟੀ ਹੈ ਇਹ, ਜੇ ਕੋਈ ਹਮਲੇ ਤੁਹਾਡੇ ਤੇ ਇਦਾਂ ਦਾ ਟਾਈਮ ਆਉਂਦਾ ਆ ਤਾਂ ਤੁਸੀਂ ਘਰ ਦੀਆਂ ਲਾਈਟਾਂ ਬੰਦ ਰੱਖਦੇ ਆ ਤਾਂ ਕਿ ਕੋਈ ਜਿਹੜਾ ਉੱਪਰ ਦੁਸ਼ਮਣਾਂ ਦਾ ਜਹਾਜ਼ ਆ, ਤੁਹਾਡੀ ਕੋਈ ਆਇਡੈਂਟੀਫਾਈ ਨਾ ਕਰ ਸਕੇ ਵੀ ਇੱਥੇ ਕੋਈ ਸ਼ਹਿਰ ਹੈ, ਪਿੰਡ ਹੈ, ਕੋਈ ਘਰ ਹੈ, ਕੋਈ ਲੋਕ ਰਹਿੰਦੇ ਨੇ। ਸੋ ਇਹ SIREN ਜਿਹੜਾ ਆ ਇੱਕ ਤੁਹਾਡੇ ਲਈ ਅਲਰਟ ਹੈ, ਤੁਹਾਨੂੰ ਅਲਰਟ ਕਰਦਾ ਹੈ, ਤੁਹਾਨੂੰ ਇੱਕਦਮ ਸਤਰਕ ਕਰਦਾ ਹੈ ਕਿ ਕੋਈ ਖਤਰਾ ਸਾਡੇ ਉੱਤੇ ਮੰਡਰਾ ਰਿਹਾ ਹੈ। ਸੋ ਉਸ ਖਤਰੇ ਤੋਂ ਬਚਣ ਦੇ ਲਈ ਤੁਹਾਨੂੰ ਆਪਣੇ ਘਰਾਂ ਦੀਆਂ, ਆਫਿਸ ਦੀਆਂ, ਜਿੱਥੇ ਜਿੱਥੇ ਵੀ ਤੁਸੀਂ ਹੋ, ਟੋਟਲੀ ਲਾਈਟਾਂ, ਮੋਮਬੱਤੀਆਂ ਤੱਕ, ਟਾਰਚ ਤੱਕ, ਫੋਨ ਦੀਆਂ ਲਾਈਟਾਂ ਤੱਕ ਕੋਈ ਵੀ ਲਾਈਟ ਤੁਸੀਂ ਯੂਜ਼ ਨਹੀਂ ਕਰਨੀ। ਸੋ ਇੱਕ ਸਰਕਾਰ ਵੱਲੋਂ ਤੁਹਾਨੂੰ ਇੱਕ ਅੱਜ ਟਰਾਇਲ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਲਾਤ ਇਸ ਵੇਲੇ ਇੰਡੀਆ ਪਾਕ ਦੇ ਬਣੇ ਹੋਏ ਨੇ, ਅਗਰ ਕੋਈ ਦੁਸ਼ਮਣ ਦਾ ਜਹਾਜ਼ ਇੱਧਰ ਆਉਂਦਾ ਹੈ ਤਾਂ ਤੁਸੀਂ ਕਿੱਦਾਂ ਬਚਣਾ ਹੈ, ਕਿਵੇਂ ਤੁਸੀਂ ਅਲਰਟ ਰਹਿਣਾ ਹੈ। ਸੋ ਅਲਰਟ ਰਹਿਣ ਦੇ ਲਈ ਇੱਕ ਤੁਹਾਨੂੰ ਸੰਕੇਤ ਜਿਹੜਾ ਹੈ ਇਸ SIREN ਵਜੋਂ ਮਿਲੇਗਾ। ਸੋ SIREN ਜਿਹੜਾ ਵੱਜ ਰਿਹਾ ਆ, 8 ਵੱਜ ਚੁੱਕੇ ਨੇ, 8 ਤੋਂ ਲੈ ਕੇ 9 ਵਜੇ ਤੱਕ ਜਿਹੜੀ ਇੱਥੇ ਲਾਈਟ ਤੁਸੀਂ ਦੇਖ ਸਕਦੇ ਹੋ ਬਿਲਕੁਲ ਬੰਦ ਹੋ ਗਈ ਹੈ। ਰੋਡ ਦੇ ਉੱਤੇ ਟ੍ਰੈਫਿਕ ਵੀ ਬੰਦ ਹੈ, ਟੋਟਲ ਹਨੇਰਾ ਜਿਹੜਾ ਪੂਰਾ BLACK OUT ਜਿਹੜਾ ਹੋ ਗਿਆ ਆ ਔਰ ਇਹ ਜਿਹੜਾ ਆ 9 ਵਜੇ ਤੱਕ ਐਸੇ ਤਰ੍ਹਾਂ ਰਹੇਗਾ। ਸੋ ਅੱਜ ਦੀ ਰਾਤ ਬੜੀ ਅਹਿਮ ਹੈ, ਹਰ ਜ਼ਿਲ੍ਹੇ ਨੂੰ ਅਲਰਟ ਕੀਤਾ ਗਿਆ, ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਐਸੇ ਤਰ੍ਹਾਂ SIREN ਵੱਜ ਰਹੇ ਨੇ। ਨਵਾਂ ਸ਼ਹਿਰ ਦੀ ਗੱਲ ਕਰੀਏ, ਇਸ ਵੇਲੇ ਨਵਾਂ ਸ਼ਹਿਰ ਦੇ ਵਿੱਚ ਵੀ ਜਿਹੜਾ ਆ ਉਹ ਘੁੱਗੂ ਤੁਸੀਂ ਦੇਖ ਸਕਦੇ ਹੋ ਵੱਜ ਰਿਹਾ ਆ। ਅਲਰਟ ਹੈ, ਲੋਕਾਂ ਨੂੰ ਇੱਕ ਬਚਣ ਦਾ ਸੁਨੇਹਾ ਹੈ, ਲੋਕਾਂ ਨੂੰ ਚੇਤਾਵਨੀ ਹੈ ਵੀ ਜੇ ਅਗਰ ਦੁਸ਼ਮਣ ਆਉਂਦਾ ਆ ਤਾਂ ਇਸ ਤਰ੍ਹਾਂ ਤੁਹਾਨੂੰ SIREN ਵੱਜੇਗਾ ਤੇ ਤੁਸੀਂ ਕਿੱਦਾਂ ਬਚਣਾ, ਕਿਵੇਂ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਣਾ ਔਰ ਘਰ ਨੂੰ ਬਿਲਕੁਲ ਜਿਹੜਾ ਆ ਹਨੇਰੇ 'ਚ ਰੱਖਣਾ, ਕੋਈ ਵੀ ਲਾਈਟ ਜਿਹੜੀ ਆ ਘਰ ਦੀ ਨਹੀਂ ਜਗਾਉਣੀ, ਤਾਂ ਕਿ ਜਿਹੜਾ ਉੱਪਰ ਦੁਸ਼ਮਣ ਹੈ ਸਾਡੇ ਦੇ ਉੱਤੇ ਅਗਰ ਕੋਈ ਵਾਰ ਕਰਨਾ ਚਾਹੁੰਦਾ ਆ ਤਾਂ ਉਹਨੂੰ ਇਹ ਨਾ ਪਤਾ ਲੱਗੇ ਕਿ ਇੱਥੇ ਕੋਈ ਰਹਿ ਰਿਹਾ ਆ। ਜੇ ਉਹਨੂੰ ਇਦਾਂ ਦੀ ਕੋਈ ਲਾਈਟ ਤੋਂ ਪਤਾ ਲੱਗਦਾ ਤਾਂ ਉਹ ਸਾਡੇ ਤੇ ਵਾਰ ਕਰ ਸਕਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਬਚਾਓ ਦੇ ਲਈ ਜਿਹੜੀਆਂ ਸਾਨੂੰ ਇਹ ਜਿਹੜੀ ਅੱਜ ਗਵਰਨਮੈਂਟ ਆਫ ਇੰਡੀਆ ਵੱਲੋਂ ਪੂਰੇ ਪੰਜਾਬ ਨੂੰ ਅਲਰਟ ਕੀਤਾ ਗਿਆ ਸੀ। ਸੋ ਜਿਹੜਾ ਘੁੱਗੂ ਜਿਹੜਾ ਬੰਦ ਹੋ ਚੁੱਕਾ ਆ ਔਰ ਲਾਈਟਾਂ ਵੀ ਜਿਹੜੀਆਂ ਟੋਟਲ ਬੰਦ ਹੋ ਚੁੱਕੀਆਂ, 8 ਤੋਂ ਲੈ ਕੇ 9 ਵਜੇ ਤੱਕ ਜਿਹੜੀ ਲਾਈਟ ਬੰਦ ਰਹੇਗੀ। ਦੇਖ ਸਕਦੇ ਹੋ ਕਿ SIREN ਜਿਹੜਾ ਆ, ਜਿਹੜਾ ਕਿ ਖਤਰੇ ਦੀ ਘੰਟੀ ਕਹਿ ਸਕਦੇ ਆ, ਜਿਹਦੇ SIREN ਵੱਜਣ ਨਾਲ ਟੋਟਲੀ ਲਾਈਟ ਜਿਹੜੀ ਆ 8 ਤੋਂ ਲੈ ਕੇ 9 ਵਜੇ ਤੱਕ ਬੰਦ ਹੋਣੀ ਹੈ, ਉਹ ਬੰਦ ਹੋ ਚੁੱਕੀ ਹੈ। SIREN ਵੱਜ ਚੁੱਕਾ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲਾਈਟ ਟੋਟਲ ਬੰਦ ਹੋ ਚੁੱਕੀ ਹੈ। ਸੋ ਇਸ SIREN ਦੇ ਨਾਲ ਇੱਕ ਲੋਕਾਂ ਨੂੰ ਅਲਰਟ ਕੀਤਾ ਗਿਆ ਕਿ ਅਗਰ ਖਤਰੇ ਦੀ ਘੰਟੀ ਹੈ ਇਹ, ਜੇ ਕੋਈ ਹਮਲੇ ਤੁਹਾਡੇ ਤੇ ਇਦਾਂ ਦਾ ਟਾਈਮ ਆਉਂਦਾ ਆ ਤਾਂ ਤੁਸੀਂ ਘਰ ਦੀਆਂ ਲਾਈਟਾਂ ਬੰਦ ਰੱਖਦੇ ਆ ਤਾਂ ਕਿ ਕੋਈ ਜਿਹੜਾ ਉੱਪਰ ਦੁਸ਼ਮਣਾਂ ਦਾ ਜਹਾਜ਼ ਆ, ਤੁਹਾਡੀ ਕੋਈ ਆਇਡੈਂਟੀਫਾਈ ਨਾ ਕਰ ਸਕੇ ਵੀ ਇੱਥੇ ਕੋਈ ਸ਼ਹਿਰ ਹੈ, ਪਿੰਡ ਹੈ, ਕੋਈ ਘਰ ਹੈ, ਕੋਈ ਲੋਕ ਰਹਿੰਦੇ ਨੇ। ਸੋ ਇਹ SIREN ਜਿਹੜਾ ਆ ਇੱਕ ਤੁਹਾਡੇ ਲਈ ਅਲਰਟ ਹੈ, ਤੁਹਾਨੂੰ ਅਲਰਟ ਕਰਦਾ ਹੈ, ਤੁਹਾਨੂੰ ਇੱਕਦਮ ਸਤਰਕ ਕਰਦਾ ਹੈ ਕਿ ਕੋਈ ਖਤਰਾ ਸਾਡੇ ਉੱਤੇ ਮੰਡਰਾ ਰਿਹਾ ਹੈ। ਸੋ ਉਸ ਖਤਰੇ ਤੋਂ ਬਚਣ ਦੇ ਲਈ ਤੁਹਾਨੂੰ ਆਪਣੇ ਘਰਾਂ ਦੀਆਂ, ਆਫਿਸ ਦੀਆਂ, ਜਿੱਥੇ ਜਿੱਥੇ ਵੀ ਤੁਸੀਂ ਹੋ, ਟੋਟਲੀ ਲਾਈਟਾਂ, ਮੋਮਬੱਤੀਆਂ ਤੱਕ, ਟਾਰਚ ਤੱਕ, ਫੋਨ ਦੀਆਂ ਲਾਈਟਾਂ ਤੱਕ ਕੋਈ ਵੀ ਲਾਈਟ ਤੁਸੀਂ ਯੂਜ਼ ਨਹੀਂ ਕਰਨੀ। ਸੋ ਇੱਕ ਸਰਕਾਰ ਵੱਲੋਂ ਤੁਹਾਨੂੰ ਇੱਕ ਅੱਜ ਟਰਾਇਲ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਲਾਤ ਇਸ ਵੇਲੇ ਇੰਡੀਆ ਪਾਕ ਦੇ ਬਣੇ ਹੋਏ ਨੇ, ਅਗਰ ਕੋਈ ਦੁਸ਼ਮਣ ਦਾ ਜਹਾਜ਼ ਇੱਧਰ ਆਉਂਦਾ ਹੈ ਤਾਂ ਤੁਸੀਂ ਕਿੱਦਾਂ ਬਚਣਾ ਹੈ।